ਬਹੁਤ ਹੀ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਹੋਵੇ। ਦਿੱਲੀ ਤੋਂ ਮੋਦੀ ਸਰਕਾਰ ਇੱਕ 23 ਸਾਲਾਂ ਬਾਅਦ ਜੜ ਪੱਟੀ ਹੈ ਭ੍ਰਿਸ਼ਟਾਚਾਰ ਦੀ, ਬਹੁਤ ਹੀ ਵਧੀਆ ਤੇ ਲੀਡ ਨਾਲ ਜਿੱਤੀ ਹੈ BJP ਸਰਕਾਰ। ਔਰ ਕੇਜਰੀਵਾਲ ਵੀ ਹਾਰ ਗਿਆ। ਵੇਖੋ ਜੀ, ਮੋਦੀ ਸਰਕਾਰ ਉਹ ਹਾਰ ਗਿਆ ਤੇ ਭ੍ਰਿਸ਼ਟਾਚਾਰ ਦਾ ਖਾਤਮਾ ਹੋ ਗਿਆ। ਉਹ ਬਸ, ਜੈ ਹਿੰਦ, ਜੈ ਭਾਰਤ, ਜੈ ਸ਼੍ਰੀ ਰਾਮ।
ਹਾਂਜੀ, ਇਹ ਕੱਲੀ ਦਿੱਲੀ ਨਹੀਂ, ਪੂਰੇ ਦੇਸ਼ ਵਾਸੀਆਂ ਦੇ ਲਈ ਖੁਸ਼ੀ ਦੀ ਗੱਲ ਹੈ। ਬਹੁਤ ਸਮੇਂ ਬਾਅਦ ਦੇਸ਼ ਦੀ ਰਾਜਧਾਨੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਹੈ ਔਰ ਪੂਰਨ ਬਹੁਮਤ ਦੇ ਨਾਲ ਬਣੀ ਹੈ। ਮੈਂ ਤਾਂ ਇੱਕ ਗੱਲ ਕਹੂੰਗਾ ਕਿ ਦੇਸ਼ ਦੇ ਵਿੱਚ ਜੋ ਮੋਦੀ ਸਾਹਿਬ ਦੀਆਂ ਨੀਤੀਆਂ ਨੇ, ਮੋਦੀ ਸਾਹਿਬ ਦੇ ਕੰਮ ਨੇ, ਲੋਕਾਂ ਨੂੰ ਉਹ ਪਸੰਦ ਆ ਰਹੇ ਨੇ। ਸੋ ਇਹੀ ਕਾਰਨ ਹੈ ਕਿ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਰਕਾਰ ਹੈ, ਉਹ ਪੂਰਨ ਬਹੁਮਤ ਦੇ ਨਾਲ ਬਣੀ ਹੈ। ਦੇਖੋ, ਅਸੀਂ ਬੱਚੇ ਨੂੰ ਇੱਕ ਲੋਲੀਪੌਪ ਦੇ ਦਿੰਨੇ ਆ, ਉਹ 5-7 ਮਿੰਟਾਂ ਦੇ ਵਿੱਚ ਉਹ ਖਤਮ ਹੋ ਜਾਂਦਾ ਹੈ। ਆਮ ਆਦਮੀ ਪਾਰਟੀ ਹੈ ਜਿਹੜੀ, ਇਹ ਲੋਲੀਪੌਪ ਦੇਣ ਵਾਲੀ ਪਾਰਟੀ ਹੈ, ਝੂਠ ਬੋਲਣ ਵਾਲੀ ਪਾਰਟੀ ਹੈ, ਝੂਠ ਦੇ ਸਿਰ ਦੇ ਉੱਤੇ ਜਿਹੜੀ ਹੈ ਇਹ ਰਾਜ ਕਰਨ ਵਾਲੀ ਪਾਰਟੀ ਹੈ। ਝੂਠ ਜ਼ਿਆਦਾ ਲੰਮਾ ਸਮਾਂ ਨਹੀਂ ਟਿਕਦਾ ਹੁੰਦਾ। ਲੋਕਾਂ ਨੂੰ ਸਮਝ ਆ ਗਈ ਕਿ ਆਮ ਆਦਮੀ ਪਾਰਟੀ ਹੈ ਜਿਹੜੀ ਗੱਲਾਂ ਵਾਲੀ ਔਰ ਚੁਟਕਲਿਆਂ ਵਾਲੀ ਪਾਰਟੀ ਹੈ ਔਰ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਕੰਮ ਕਰਨ ਵਾਲੀ ਪਾਰਟੀ ਹੈ, ਨੀਤੀਆਂ ਦੇ ਨਾਲ ਚੱਲਦੀ ਹੈ ਔਰ ਦੇਸ਼ ਦੇ ਵਿੱਚ ਕੰਮ ਕਰ ਰਹੀ ਹੈ। ਇਹੀ ਕਾਰਨ ਹੈ ਕਿ ਆਮ ਆਦਮੀ ਪਾਰਟੀ ਨੂੰ ਉੱਥੇ ਮੂੰਹ ਦੀ ਖਾਣੀ ਪਈ ਹੈ ਔਰ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਹੈ ਉੱਥੇ ਸਰਕਾਰ ਬਣੀ ਹੈ। ਇੱਕ ਹੋਰ ਗੱਲ ਕਹਾਂਗਾ ਮੈਂ ਕਿ ਮੈਂ ਕਹਾਂਗਾ ਆਮ ਆਦਮੀ ਪਾਰਟੀ ਦਾ ਔਰ ਜਿਹੜਾ ਇੱਕ ਝੂਠ ਦੀ ਰਾਜਨੀਤੀ ਦਾ ਇੱਕ ਅਧਿਆਇ ਹੈ ਜਿਹੜਾ ਉਹ ਅੱਜ ਖਤਮ ਹੋਇਆ ਔਰ ਦੂਜਾ ਅਧਿਆਇ ਪੰਜਾਬ ਦੇ ਵਿੱਚ 2027 ਦੇ ਵਿੱਚ ਪੰਜਾਬ ਦੀ ਜਨਤਾ ਜਿਹੜੀ ਉਹ ਇਹਨਾਂ ਦਾ ਦੂਸਰਾ ਅਧਿਆਇ ਆ ਉਹ ਪੰਜਾਬ ਦੀ ਜਨਤਾ ਖਤਮ ਕਰੂਗੀ। ਔਰ ਪੰਜਾਬ ਦੇ ਵਿੱਚ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਰਕਾਰ ਹੈ ਉਹ ਦਨਾਦਨ ਕਰਦੀ ਆ ਰਹੀ ਹੈ। 27 ਦੇ ਵਿੱਚ ਭਾਰਤੀ ਜਨਤਾ ਪਾਰਟੀ ਔਰ ਫੇਰ ਤਰੱਕੀ ਦੀਆਂ ਲੀਹਾਂ ਤੇ ਚੱਲੇਗਾ, ਪੰਜਾਬ ਦੇ ਵਿੱਚ ਕੰਮ ਹੋਣਗੇ ਔਰ ਇਹ ਲੋਲੀਪੌਪ ਦੇਣ ਵਾਲਿਆਂ ਦੀ, ਝੂਠ ਦੀ ਰਾਜਨੀਤੀ ਕਰਨ ਵਾਲਿਆਂ ਦੀ, ਇਹਨਾਂ ਦੀ ਰਾਜਨੀਤੀ ਖਤਮ ਹੋ ਜੂਗੀ। ਇਹੀ ਕਾਰਨ ਹੈ ਕਿ ਪੰਜਾਬ ਦੇ ਲੋਕ ਦੁਬਾਰਾ BJP ਨੂੰ ਲੈ ਕੇ ਆਣਗੇ। ਇਹੀ ਕਾਰਨ ਹੈ ਕਿ ਪੰਜਾਬ ਔਰ ਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਪਸੰਦ, ਬਿਲਕੁਲ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਪੰਜਾਬ ਦੇ ਲੋਕ, ਦੇਸ਼ ਦੇ ਲੋਕ ਨਰਿੰਦਰ ਮੋਦੀ ਜੀ ਦੀਆਂ ਨੀਤੀਆਂ ਨੂੰ ਪਸੰਦ ਕਰ ਰਹੇ ਨੇ। ਅਸੀਂ ਇਸ ਖੁਸ਼ੀ ਦੇ ਮੌਕੇ ਤੇ ਨਰਿੰਦਰ ਮੋਦੀ ਜੀ ਤੋਂ ਔਰ ਸਾਡੀ ਕੇਂਦਰੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਤੋਂ ਇੱਕ ਮੰਗ ਕਰਾਂਗੇ ਕਿ ਜਿਸ ਤਰ੍ਹਾਂ ਦਿੱਲੀ ਦੇ ਵਿੱਚ BJP ਦੀ ਸਰਕਾਰ ਆਈ ਹੈ, ਪੰਜਾਬ ਦੇ ਵਿੱਚ BJP ਦੀ ਸਰਕਾਰ ਲਿਆਉਣ ਦੇ ਲਈ ਕਿਸਾਨਾਂ ਦੇ ਜਿਹੜੇ ਮਸਲੇ ਨੇ ਉਹਨਾਂ ਨੂੰ ਛੇਤੀ ਹੱਲ ਕੀਤਾ ਜਾਵੇ, ਤਾਂ ਜੋ ਅਸੀਂ ਪੰਜਾਬ ਦੇ ਵਿੱਚ ਵੀ ਆਪਣੀ ਸਰਕਾਰ ਬਣਾ ਸਕੀਏ ਔਰ ਲੋਕ ਕਹਿ ਸਕਣ ਕਿ ਹਾਂ, BJP ਸਾਡੀ BJP।